ਸਤਿ ਸ਼੍ਰੀ ਅਕਾਲ। ਇੱਕ ਕਲਿੱਕ ਇੰਡੀਆ ਨੇ ਰਿਪੋਰਟ ਸਾਂਝੀ ਕਰੀ ਆ। ਰਿਪੋਰਟ ਦੇ ਵਿੱਚ ਜੇ ਦੇਖਿਆ ਜਾਵੇ, ਸੁਰੱਖਿਆ ਦੇ ਤੌਰ ਦੇ ਉੱਤੇ ਤਾਂ ਜੇ ਕਹੀਏ ਤਾਂ ਇੱਕ ਸਟੈਪ ਬਹੁਤ ਚੰਗਾ ਸਰਕਾਰ ਦਾ, ਪਰ ਦੂਜੇ ਪਾਸੇ ਇਹਦੇ 'ਚ ਆਖਰ ਅਜਿਹੇ ਕਿਹੜੇ ਨੇ ਅਜੇ ਜਿਹੜੇ ਮੋਬਾਈਲ ਸੈੱਟ ਬੰਦ ਕਰਨ ਨੂੰ ਸਰਕਾਰ ਨੇ ਗੱਲ ਕਹਿਤੀ ਆ ਟੈਲੀਕਾਮ ਕੰਪਨੀਆਂ ਨੂੰ, ਯਾਨੀ ਕਿ ਨੰਬਰ ਜਿੰਨੇ ਮਰਜ਼ੀ ਸੈੱਟਾਂ ਦੇ ਵਿੱਚ ਅਸੀਂ ਆਮ ਤੌਰ ਤੇ ਦੇਖਦੇ ਹਾਂ ਜਿਹੜੇ cybercrime ਕਰਨ ਵਾਲੇ ਨੇ ਜਾਂ ਵੈਸੇ ਕ੍ਰਾਈਮ ਦੀ ਦੁਨੀਆ ਨਾਲ ਜੁੜੇ ਹੋਏ ਲੋਕ ਨੇ, ਮੋਬਾਈਲ ਸੈੱਟ ਤਾਂ ਸਿਮ ਤਾਂ ਚੇਂਜ ਕਰੀ ਜਾਂਦੇ ਨੇ, ਮੋਬਾਈਲ ਸੈੱਟ ਉਹੀ ਹੁੰਦੇ ਨੇ। ਹੁਣ ਕਹਾਣੀ ਮੋਬਾਈਲ ਸੈੱਟਾਂ ਤੇ ਵੀ ਹੈ। ਕਲਿੱਕ ਇੰਡੀਆ ਲਿਖਦਾ ਹੈ ਕਿ ਸਰਕਾਰ ਨੇ ਟੈਲੀਕਾਮ ਆਪਰੇਟਰਾਂ ਨੂੰ 28,200 ਮੋਬਾਈਲ ਹੈਂਡਸੈੱਟਾਂ ਨੂੰ ਬਲੌਕ ਕਰਨ ਦੇ ਹੁਕਮ ਦਿੱਤੇ ਨੇ। ਇਹ ਤੋਂ ਇਲਾਵਾ ਟੈਲੀਕਾਮ ਕੰਪਨੀਆਂ ਨੇ ਇਹਨਾਂ ਹੈਂਡਸੈੱਟਾਂ ਨਾਲ ਜੁੜੇ ਹੋਏ 20 ਲੱਖ ਮੋਬਾਈਲ ਨੰਬਰਾਂ ਨੂੰ ਫਿਰ ਤੋਂ ਵੈਰੀਫਾਈ ਕਰਨ ਲਈ ਕਿਹਾ ਗਿਆ। ਟੈਲੀਕਾਮ ਮਿਨਿਸਟਰੀ ਨੇ 10 ਮਈ ਨੂੰ ਜਾਰੀ ਕੀਤੇ ਕਹਿੰਦੇ ਇੱਕ ਬਿਆਨ ਦੇ ਵਿੱਚ ਕਿਹਾ ਕਿ cybercrime ਅਤੇ ਫਾਈਨੈਂਸ਼ੀਅਲੀ ਫਰਾਡ ਦੇ ਜੁੜੇ ਮੋਬਾਈਲ ਫੋਨ ਦੇ ਗਲਤ ਇਸਤੇਮਾਲ ਨੂੰ ਰੋਕਣ ਦੇ ਵਾਸਤੇ ਟੈਲੀਕਾਮ ਡਿਪਾਰਟਮੈਂਟ ਤੇ ਹੋਮ ਮਿਨਿਸਟਰੀ ਤੇ ਸਟੇਟ ਪੁਲਿਸ ਨਾਲ ਮਿਲ ਕੇ ਕੰਮ ਕਰ ਰਹੀ ਹੈ। ਟੈਲੀਕਾਮ ਮਿਨਿਸਟਰੀ ਨੇ ਕਿਹਾ ਕਿ ਇਹਨਾਂ ਵਿਭਾਗਾਂ ਦੇ ਵਿੱਚ ਇਕੱਠੇ ਹੋ ਕੇ ਜਿਹੜਾ ਉਹਨਾਂ ਨੂੰ ਕੰਮ ਕਰਨਾ ਹੋਊਗਾ। ਮਕਸਦ ਹੈ ਧੋਖੇਬਾਜ਼ਾਂ ਦੇ ਨੈਟਵਰਕ ਨੂੰ ਰੋਕਣਾ, ਜਿਹਨੂੰ ਲੈ ਕੇ ਦੇਸ਼ ਦੇ ਲੋਕਾਂ ਨੂੰ ਡਿਜੀਟਲ ਖਤਰਿਆਂ ਤੋਂ ਬਚਾਇਆ ਜਾ ਸਕੇ। ਗ੍ਰਹਿ ਮੰਤਰਾਲੇ ਤੇ ਰਾਜ ਸਰਕਾਰ, ਰਾਜ ਪੁਲਿਸ ਵੱਲੋਂ ਕੀਤੀ ਗਈ ਜਾਂਚ 'ਚ ਕਹਿੰਦੇ ਇਹ ਸਾਹਮਣੇ ਆਇਆ ਕਿ cybercrime ਦੇ ਵਿੱਚ 28,200 ਮੋਬਾਈਲ ਹੈਂਡਸੈੱਟਾਂ ਦਾ ਗਲਤ ਇਸਤੇਮਾਲ ਕੀਤਾ ਗਿਆ ਤੇ ਇਹ ਤੋਂ ਪਤਾ ਚੱਲਦਾ ਹੈ, ਇਹਦੇ ਪਤਾ ਚੱਲਣ ਤੋਂ ਬਾਅਦ ਕੇਂਦਰ ਸਰਕਾਰ ਨੇ ਟੈਲੀਕਾਮ ਆਪਰੇਟਰਾਂ ਨੂੰ 28,200 ਮੋਬਾਈਲ ਫੋਨਾਂ ਨੂੰ ਬਲੌਕ ਕਰਨ ਦੇ ਹੁਕਮ ਦਿੱਤੇ ਨੇ। ਨਾਲ ਹੀ ਹੈਂਡਸੈੱਟ ਦੇ ਨਾਲ ਜੁੜੇ 20 ਲੱਖ ਮੋਬਾਈਲ ਨੰਬਰਾਂ ਨੂੰ ਫਿਰ ਤੋਂ ਵੈਰੀਫਿਕੇਸ਼ਨ ਕਰਨ ਲਈ ਕਿਹਾ ਗਿਆ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰੋ ਬਕਾਇਦਾ ਤੌਰ ਤੇ, ਜੇ ਨਹੀਂ ਹੁੰਦੀ ਤਾਂ ਨੰਬਰ ਬੰਦ ਕਰ ਦਿਓ। ਟੈਲੀਕਾਮ ਡਿਪਾਰਟਮੈਂਟ ਨੇ ਸਾਰੇ ਟੈਲੀਕਾਮ ਕੰਪਨੀਆਂ ਨੂੰ ਨਿਰਦੇਸ਼ ਦਿੱਤੇ ਨੇ ਕਿ ਜੇਕਰ ਫੋਨ ਨੰਬਰਾਂ ਦੀ ਵੈਰੀਫਿਕੇਸ਼ਨ ਨਹੀਂ ਹੁੰਦੀ ਤਾਂ ਉਹਨਾਂ ਕਨੈਕਸ਼ਨਾਂ ਨੂੰ ਕੱਟ ਦਿੱਤਾ ਜਾਵੇ। ਇੱਕ ਅਫੀਸ਼ੀਅਲ ਬਿਆਨ ਤੋਂ ਪਤਾ ਚੱਲਦਾ ਹੈ ਕਿ ਟੈਲੀਕਾਮ ਡਿਪਾਰਟਮੈਂਟ ਨੇ 7 ਮਈ ਨੂੰ ਫਾਈਨੈਂਸ਼ੀਅਲੀ ਘੁਟਾਲੇ ਦੇ ਇਸਤੇਮਾਲ ਕੀਤੇ ਗਏ ਫੋਨ ਨੰਬਰਾਂ ਦਾ ਕਨੈਕਸ਼ਨ ਹੈ ਉਹ ਕੱਟ ਦਿੱਤਾ ਤੇ ਉਹਨਾਂ ਨਾਲ ਨੰਬਰਾਂ ਨਾਲ ਜੁੜੇ 20 ਮੋਬਾਈਲ ਫੋਨਾਂ ਨੂੰ ਬਲੌਕ ਕਰਤਾ ਹੈਗਾ। ਯਾਨੀ ਕਿ ਸਾਈਬਰ ਫਰਾਡ ਜਿੱਡੇ ਵੱਡੇ ਤੌਰ ਤੇ ਚੱਲ ਰਿਹਾ ਹੈ, ਉਹਨੂੰ ਲੈ ਕੇ ਸਰਕਾਰਾਂ ਸਖਤ ਹੁੰਦੀਆਂ ਨਜ਼ਰ ਆ ਰਹੀਆਂ ਨੇ ਤੇ ਹੈਂਡਸੈੱਟ ਬਕਾਇਦਾ ਤੌਰ ਤੇ ਹੁਣ ਬਲੌਕ ਕਰਨ ਵਾਸਤੇ ਕਿਹਾ ਤਾਂ ਕਿ ਜਿਹੜੇ ਹੈਂਡਸੈੱਟ ਨੇ, ਜੇ ਇੱਕ ਵਾਰੀ ਇਹ ਬਲੌਕ ਹੁੰਦੇ ਨੇ ਤਾਂ ਅਗਲੀ ਵਾਰੀ ਜਦੋਂ ਕਿਤੇ ਯੂਜ਼ ਹੋਊਗਾ ਤਾਂ ਉਹਦਾ ਕਮ ਸੇ ਕਮ ਪਤਾ ਲੱਗੂਗਾ ਕਿੱਥੋਂ ਉਹ ਚੱਕੇ ਗਏ ਨੇ। ਪਰ ਹਜੇ ਵੀ ਜੇ ਦੇਖਿਆ ਜਾਵੇ ਵੀ ਜਿੰਨੇ ਵੱਡੇ ਤੌਰ ਦੇ ਉੱਤੇ ਧੋਖਾਧੜੀ ਚੱਲਦੀ ਆ ਤੇ ਸਾਡੇ ਮੋਬਾਈਲ ਚੋਰੀ ਦੇ ਚੱਲਦੇ ਨੇ, ਆਨਲਾਈਨ ਸਿਸਟਮ ਇੰਨਾ ਜ਼ਿਆਦਾ ਆ ਗਿਆ ਕਿ ਸੌਫਟਵੇਅਰ ਤੱਕ ਚੇਂਜ ਕਰ ਦਿੱਤੇ ਜਾਂਦੇ ਨੇ। ਉਹਦੇ 'ਚ ਲੱਗਦਾ ਕਿ ਇਹ ਕੋਸ਼ਿਸ਼ ਕਾਮਯਾਬ ਹੋਊ ਨਾ ਹੋਊ ਤਾਂ ਪਤਾ ਨਹੀਂ, ਪਰ ਇੰਨੀ ਜ਼ਰੂਰ ਹੈ ਵੀ ਇਸ ਚੀਜ਼ਾਂ ਨੂੰ ਟਰੈਕ ਕਰਨਾ ਸਰਕਾਰ ਨੇ ਜ਼ਰੂਰ ਸ਼ੁਰੂ ਕਰਤਾ, ਜਿਸ ਤੋਂ ਬਾਅਦ ਹੋ ਸਕਦਾ ਕਿ ਵੱਡੇ ਤੌਰ ਤੇ ਫਰਕ ਪਵੇ। ਹੁਣ ਇਹ ਫਰਕ ਕਿੰਨਾ ਕੁ ਪਊਗਾ ਤਾਂ ਉਹ ਤਾਂ ਖੈਰ ਭਵਿੱਖ ਦੀ ਗੱਲ ਹੈ, ਪਰ ਮੋਬਾਈਲ ਹੈਂਡਸੈੱਟ ਬੰਦ ਕਰਨ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਇੱਕ ਮਕਸਦ ਇਹ ਆ ਕਿ ਮੋਬਾਈਲ ਹੈਂਡਸੈੱਟ ਇੱਕ ਰਹਿੰਦਾ ਤੇ ਉਹਦੇ 'ਚ ਸਿਮ ਜਦੋਂ ਲਗਾਤਾਰ ਚੇਂਜ ਹੁੰਦੇ ਰਹਿੰਦੇ ਨੇਗੇ ਤਾਂ 20 ਲੱਖ ਨੰਬਰ, ਯਾਨੀ ਕਿ ਇੱਕ ਇੱਕ ਬੰਦੇ ਕੋਲੇ ਕਿੰਨੇ ਕਿੰਨੇ ਨੰਬਰ ਹੋਣੇ ਆ, ਜਿਹੜਾ 28,200 ਮੋਬਾਈਲ ਫੋਨ ਪਿੱਛੇ 20 ਲੱਖ ਨੰਬਰ ਦੀ ਗੱਲ ਹੋ ਰਹੀ ਹੈ ਕਿ ਉਹਨੂੰ ਬੰਦ ਕਰਨਾ ਜਾਂ ਉਹਦੇ ਕਨੈਕਸ਼ਨ ਹੈ ਕਹਿੰਦੇ ਤੁਸੀਂ ਕੱਟ ਦਿਓ ਜੇਕਰ ਉਹ ਵੈਰੀਫਾਈ ਨਹੀਂ ਹੁੰਦਾ ਹੈਗਾ। ਯਾਨੀ ਕਿ ਇੰਨੇ ਵੱਡੇ ਤੌਰ ਤੇ ਪਹਿਲਾਂ ਤਾਂ ਸਿਮ ਅਵੇਲੇਬਲ ਨੇ, ਉਦੋਂ ਬਾਅਦ ਹੈਂਡਸੈੱਟ ਅਵੇਲੇਬਲ ਨੇ। ਹੁਣ ਗੱਲ ਇਹ ਹੈ ਵੀ ਸਰਕਾਰ ਨੇ ਇਹ ਗੱਲ ਕਹਿ ਤਾਂ ਦਿੱਤੀ, ਪਰ ਕੀ ਇਹ ਇੰਨੇ ਸੁਚਾਰੂ ਤੇ ਸੌਖੇ ਤਰੀਕੇ ਨਾਲ ਹੋ ਜਾਊਗਾ? ਹੈ ਤਾਂ ਮੁਸ਼ਕਿਲ ਹੈ, ਪਰ ਸਰਕਾਰਾਂ ਜੇ ਕਰਨ ਤੇ ਆਉਣ ਤਾਂ ਕਹਿੰਦੇ ਕੀ ਨਹੀਂ ਹੋ ਸਕਦਾ। ਪਰ ਇਹਦੇ ਨਾਲ ਫਰਕ ਕਿੰਨਾ ਕੁ ਪਊਗਾ? ਰਾਏ ਜ਼ਰੂਰ ਆਪਦੀ ਸਾਂਝੀ ਕਰਿਓ।